ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਜਰਸੀ ਵੈੜ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਹੈ ਬਾਈ, ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਜੀ?
ਬਹੁਤ ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ ਆਪਣਾ, ਪਿੰਡ ਆਪਣਾ ਸਲਾਬਤਪੁਰਾ ਜੀ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ, ਰਾਮਪੁਰਾ ਫੂਲ ਜੀ, ਨੇੜੇ ਆਪਣੇ ਭਦੌੜ ਰਹਿ ਗਿਆ ਜੀ, ਭਗਤਾ ਭਾਈ ਰੂਪਾ।
ਹੂੰ ਜ਼ਿਲ੍ਹਾ ਬਾਈ? ਤਹਿਸੀਲ ਬਾਈ? ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ ਦਿਓ।
ਤਿਹੱਤਰ ਚਾਰ ਤਿਹੱਤਰ ਸਤਾਰਾਂ ਤਿੰਨ ਸਤਾਰਾਂ।
ਠੀਕ ਆ ਬਾਈ। ਕਿਹੜਾ ਸੂਆ ਸੂਈ ਹੈ ਜਰਸੀ ਵੈੜ?
ਇਹ ਪਲੂਣ ਵੱਛੀ ਸੂਈ ਡਾਕਟਰ ਸਾਹਿਬ, ਇਹਨੂੰ ਅੱਜ ਜੀ ਦੂਜਾ ਦਿਨ ਹੈ, ਬੱਚਾ ਦਿੱਤਾ ਜੀ।
ਕਦੋਂ ਸੂਈ ਹੈ ਵੀਰੇ? ਬੱਚਾ ਕੀ ਦੇਤਾ? ਬੱਚਾ ਦੇਤਾ ਬਾਈ, ਠੀਕ ਆ। ਆਰਡਰ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਬਾਈ, ਫਿੱਟ ਫਿੱਟ ਲੇਵਾ।
ਹਾਂਜੀ ਹਾਂਜੀ।
ਕਿੰਨਾ ਦੁੱਧ ਦੇ ਦੂ ਬੱਬੂ ਐਸਟੀਮੇਟ?
ਦੁੱਧ ਪੰਦਰਾਂ ਕਿਲੋ ਦੀ ਉਮੀਦ ਹੈ ਜੀ ਇਹਦੇ ਕੋਲ, ਚੌਦਾਂ ਪੰਦਰਾਂ ਚੌਦਾਂ ਪੰਦਰਾਂ ਜੀ।
ਓਕੇ।
ਹਾਂਜੀ, ਬਾਹਲਾ ਨਿਆ ਨਾੜ ਦਿਖਾਓ ਜੀ ਕਿੰਨੀ ਚੰਗੀ ਹੈ,
ਹੂੰ ਥਣ ਥੁਣ ਬੜਾ ਚੰਗਾ ਲੱਗਿਆ ਹੈ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ। ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਘੱਟ ਆ ਬਾਈ।
ਮਸਤ ਐਡੀ ਆ ਜੀ। ਦੇਖੋ ਹੁਣ ਤੁਸੀਂ ਵੀਡੀਓ ਬਣਾਈ ਜਾਂਦੇ ਆ, ਵਿੱਚ ਬੰਦੇ ਕਹਿਣਗੇ ਡਰਦੀ ਹੈ ਕਰਦੀ, ਦੇਖੋ ਮੌਜ ਨਾਲ ਗਾਲਾਂ ਕਰੀ ਜਾਂਦੀ, ਕੋਈ ਟੈਨਸ਼ਨ ਨਹੀਂ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ। ਲੇਵਾ ਲੂਵਾ ਬੜਾ ਫਿੱਟ ਆ ਹਨਾ, ਗਰਮਾ ਜਿਹਾ ਫੀਡਿੰਗ ਬੜੀ ਤਗੜੀ ਆ ਲੇਵੇ ਦੀ।
ਮਹਾ ਬਾਹਲੀ ਚੰਗੀ ਆ ਜੀ, ਥੱਲੇ ਦਾ ਬਾਹਲੀ ਚੰਗੀ ਹੈ ਦੇਖੋ।
ਲੈ ਨੇੜੇ ਤੋਂ ਚੈੱਕ ਕਰ ਲਓ, ਕਿਆ ਬਾਤ ਆ ਬਾਈ, ਪੂਰਾ ਫਿੱਟ ਫਿੱਟ ਲੇਵਾ। ਖੋਲ ਦੇ ਬੱਬੂ, ਤੋੜ ਕੇ ਦਿਖਾ ਦੇ। ਇੱਕ ਨੰਬਰ ਬਰੀਡ ਆ, ਗਰਮੀ ਘੱਟ ਮੰਨੂ, ਫੈਂਟ ਚੰਗੀ ਆ। ਉਹ ਸੂਈ ਸਵਾਈ ਬੱਚਾ ਦੇਤਾ ਬੱਚਾ, ਕਲਰ ਕੁਲਰ ਕਰਮ ਵਾਲੀ ਦਾ ਬੜਾ ਚੰਗਾ। ਲੈ ਬਿਊਟੀ ਚੈੱਕ ਕਰੋ ਕਿ ਨਹੀਂ, ਕਿਆ ਬਾਤ ਆ ਬਾਈ।
ਹਾਂਜੀ ਹਾਂਜੀ। ਆਇਆ ਪੁੱਤ, ਥੋੜਾ ਜਿਹਾ ਬੱਚੇ ਦਾ ਤਾਂ ਕਰਦੀ ਹੈ ਜੀ, ਤੇ ਪਰ ਜਦ ਤੁਰ ਪਊਗੀ ਹੌਲੀ ਹੌਲੀ।
ਹੂੰ ਬੜੀ ਬਰੀਕ ਆ ਨਾ ਬੈੜ, ਕਲਰ ਕੁਲਰ ਬੜਾ ਚੰਗਾ ਕਰਮ ਵਾਲੀ।
ਬਾਹਲੀ ਬਰੀਕੀ ਹੈ ਜੀ ਬੱਚੀ ਤੇ, ਨਾਰਮਲ ਹਾਈਟ ਹੈ ਜੀ, ਆਪਾਂ ਪਹਿਲਾਂ ਦੱਸ ਦਿੰਦੇ ਆ, ਕੋਈ ਵੀ ਭੈਣ ਭਰਾ ਆਪਾਂ ਨੂੰ ਐ ਨਾ ਪੁੱਛੇ ਵੀ ਕੱਦ ਛੋਟਾ ਜਾਂ ਵੱਡਾ, ਨਾਰਮਲ ਹਾਈਟ ਹੈ ਜੀ, ਪੂਰੀ ਸੋਹਣੀ ਸੁਨੱਖੀ ਫੁੱਲ ਜਾਣ ਵਾਲੀ ਪੰਜਾਬ ਵਾਲੀ ਹੈ ਜੀ, ਨੇੜ ਦੇ ਪਿੰਡੋਂ ਲਈ ਆਪਾਂ।
ਸਹੀ ਆ ਬਾਈ। ਹੂੰ ਓਕੇ, ਸਹੀ ਗੱਲ ਆ ਬਾਈ।
ਹਾਂਜੀ,
ਹੂੰ ਬਾਕੀ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ। ਲੈ ਕਿਆ ਬਾਤ ਆ ਬਾਈ, ਲੇਵਾ ਬਾਹਲਾ ਫਿੱਟ ਫਿੱਟ ਪਿਆ ਕਰਮ ਵਾਲੀ ਦਾ।
ਮਾਹਾ ਜੀ ਕਾਹਨੂੰ ਗੱਲਾਂ ਕਰਦੇ
ਹੂੰ ਕਿਆ ਬਾਤ ਆ ਬਾਈ। ਕੀ ਮੁੱਲ ਆ ਬੱਬੂ ਜਾਇਜ਼ ਬਾਈ?
ਡਾਕਟਰ ਸਾਹਿਬ, ਇਹ ਪਚਵੰਜਾ ਨਹੀਂ ਕੋਈ ਸੱਠ ਨਹੀਂ ਜੀ, ਮੰਨ ਕੇ ਚੱਲੋ ਜੀ ਇਹ ਆਪਾਂ ਵਹਿੜ ਦੇ ਦਿਆਂਗੇ ਸਾਢੇ ਤਰਵੰਜਾ ਹਜ਼ਾਰ ਦੀ ਬੱਚੀ।
ਹਾਂਜੀ, ਜਮੋ ਜਾਇਜ਼ ਮੁੱਲ ਆ ਹਨਾ, ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲਓ ਇਹ ਬੱਚੇ ਤੋਂ ਬਿਨਾਂ ਵੀ ਬੈਠੇ ਰਹੋ ਤਾਂ ਵੀ ਕੋਈ ਚੱਕਰ ਨਹੀਂ,
ਸਾਢੇ ਤਰਵੰਜਾ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਦਾਨ ਹੋ ਜਾਊ। ਬਾਹਲੀ ਠੰਡੀ ਆ ਬੱਬੂ ਹਨਾ, ਜਮਾਂ ਫਿੱਟ ਫਿੱਟ ਲੇਵਾ, ਗਲੀ ਦੇ ਵਿਚਾਲੇ ਖੜਾ ਲਈ ਬਾਈ ਨੇ, ਜਿਵੇਂ ਮਰਜੀ ਲੈ ਜਿੱਧਰ ਦੀ ਮਰਜੀ ਬੈਠਾ ਰਹੇ ਕੋਈ ਚੱਕਰ ਨਹੀਂ।
ਮਹਾ ਜਿਵੇਂ ਮਰਜ਼ੀ ਹੱਥ ਤੇ ਫੇਰੀ ਜਾਓ, ਲਓ ਕੋਈ ਟੈਨਸ਼ਨ ਹੀ ਨਹੀਂ।
ਲੇਵਾ ਦੇ ਫਿੱਟ ਫਿੱਟ ਲੇਵਾ। ਬਾਕੀ ਬਾਈ ਫੈਂਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ।
ਹੋਰ ਵੀ ਦਿਖਾ ਦਿਓ ਜੀ। ਹਾਂਜੀ
ਲੈ ਕਿਆ ਬਾਤ ਆ, ਬੜੀ ਸਫਾਈ ਆ ਲੇਵੇ ਦੀ।
ਹਾਂਜੀ
ਬਾਕੀ ਮੁੱਲ ਵੀ ਜਾਇਜ਼ ਆ ਕਿ ਨਹੀਂ?
ਡਾਕਟਰ ਸਾਹਿਬ, ਇਦੋਂ ਘੱਟ ਤਾਂ ਜੀ ਬੱਚੀ ਫਿਰ ਕਿਸੇ ਨੇ ਦੇਣੀ ਨਹੀਂ, ਤੁਹਾਨੂੰ ਵੀ ਪਤਾ ਹੈ ਨਾ।
ਹੂੰ ਜਮਾ ਖਿੱਚ ਕੇ ਮੁੱਲ ਰੱਖਿਆ, ਜਾਇਜ਼ ਮੁੱਲ ਰੱਖਿਆ।
ਬੱਚੇ ਦਾ ਜ਼ਰੂਰ ਕਰਦੇ ਜੀ, ਹਜੇ ਤਾਜ਼ੀ ਕਰਕੇ ਬੱਚੇ ਦਾ ਜ਼ਰੂਰ ਕਰਦੇ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ। ਲੈ ਤੋਰਾ ਤੂਰਾ ਇੱਕ ਨੰਬਰ ਹੈ ਕਿ ਨਹੀਂ ਕਰਮ ਵਾਲੀ ਦਾ?
ਹਾਂਜੀ ਹਾਂਜੀ, ਘੋੜੀ ਵਰਗੀ ਹੈ ਜੀ, ਆਏਂ ਨਹੀਂ ਕੋਈ ਗੱਲ, ਬੱਚੇ ਦਾ ਜ਼ਰੂਰ ਕਰਦੇ ਜੀ।
ਹੂੰ ਹੂੰ ਘੋੜੀ ਵਰਗੀ ਆ। ਬੱਚੇ ਦਾ ਤਾਂ ਫਿਰ ਤਾਜ਼ੀ ਸੂਈ ਆ ਨਾ ਵੀਰੇ।
ਹਾਂਜੀ, ਤਾਜ਼ੀ ਸੂਈ ਕਰਕੇ ਆ ਦੇਖੋ ਬੱਚੇ ਦੇ ਵਾਲ ਆਉਂਦੀ ਹੈ।
ਹੂੰ ਹੂੰ ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਦੀਆਂ ਮਾਰ ਕੇ ਦਿਖਾ ਦੇ।
ਹਾਂਜੀ, ਮਾਰ ਕੇ ਦਿਖਾ ਜਿਵੇਂ ਮਰਜ਼ੀ ਨੇ, ਮਹਾ ਜਿਵੇਂ ਮਰਜ਼ੀ ਪਾ,
ਬਾਹਲੀ ਠੰਡੀ ਆ ਹਨਾ, ਜਿਵੇਂ ਮਰਜ਼ੀ ਨਿਆਣਾ ਪਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ।
ਧੱਕੇ ਮਾਰਨੇ ਪੈਂਦਾ ਜੀ। ਲਓ
ਹੂੰ
ਛੱਡ ਦਿਓ ਜੀ, ਆਹ ਦੂਜਾ ਛੱਡ ਦਿਓ ਨਾ ਤੇਰੀ।
ਥਣ ਬੜਾ ਚੰਗਾ ਨਾ ਬੱਬੂ?
ਬਾਹਲਾ ਚੰਗਾ ਥਾਣਾ ਡਾਕਟਰ, ਦਿਖਾ ਦੂੰ ਨੇੜੇ ਕਰਕੇ।
ਹੂੰ, ਇੱਕ ਨੰਬਰ ਥਣ, ਪੂਰੀ ਵਿੱਚੀ ਤੇ ਕੱਲਾ ਕੱਲਾ ਥਣ ਬਈ, ਕਿਆ ਬਾਤ ਆ।
ਧਾਰਾਂ ਚੈੱਕ ਕਰੋ ਜੀ, ਧਾਰਾਂ ਕਿੰਨੀਆਂ ਚੰਗੀਆਂ ਧਾਰਾਂ ਦੇ।
ਹੂੰ, ਬਾਕੀ ਠੰਡੀ ਫੁੱਲ ਆ ਕਿ ਨਹੀਂ?
ਹਾਂਜੀ,
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਮੈਂ ਮੋਏ ਨਾਲ ਬੱਚਾ ਚੱਕਣ ਲੱਗ ਗਿਆ ਜੀ।
ਸਹੀ ਹੈ।
ਲਓ ਯਾਰ ਸਾਹਿਬ, ਦਿਖਾ ਦਿਓ ਮੂਹਰਲੇ ਥਾਣਾ ਨਾਲ ਦਿਖਾਓ ਧਾਰਾਂ।
ਓਕੇ ਜੀ, ਮਾਰ ਦੋ ਤਾਰੇ। ਹੂੰ, ਚੋਣ ਬੜਾ ਚੰਗਾ ਹੈ ਨਾ ਜੀ?
ਮੈਂ ਕਿਹਾ ਜੀ ਬਾਹਲੀ ਚੰਗੀ ਚੋਈ
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ, ਬੜੀ ਚੰਗੀ ਚਵਾਈ ਹੈ ਯਾਰ।
ਮੈਂ ਕਿਹਾ ਜੀ ਅੰਤੋਂ ਭਰਿਆ ਕੰਮ ਆ ਜੀ ਕਰਦਾ ਜੀ ਵੀ ਚੋਈ ਚੱਲ ਗਈ।
ਹੂੰ, ਨਿਬੜਦੀ ਆ। ਹੂੰ, ਠੀਕ ਆ।
ਹਾਂਜੀ, ਆ ਮਗਰ ਲਈ ਦੇਖੋ ਜੀ,
ਹੂੰ, ਓਕੇ ਜੀ। ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਇੱਕ ਨੰਬਰ ਚੋਣ, ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ, ਬੜੀ ਠੰਡੀ ਆ।
ਮੈਂ ਯਾਰ ਕੀ ਗਾਂ ਜੀ ਇਹ, ਆਏ ਨਹੀਂ ਕੋਈ ਗੱਲ ਬੱਚੀ ਨੂੰ।
ਹੂੰ, ਸਹੀ ਗੱਲ ਆ। ਮੱਝ ਨਾਲ ਦਾ ਹੀ ਦੁੱਧ ਦੇ ਦੇਣਾ, ਫੈਟ ਕਰਮ ਵਾਲੀ ਦੀ ਫੁੱਲ ਚੰਗੀ ਹੋਊਗੀ।
ਹਾਂਜੀ ਹਾਂਜੀ, ਹੁਣ ਦਿਖਾ ਦਿਓ ਨੇੜੇ ਕਰਕੇ ਥਣ ਕਿੰਨਾ ਚੰਗਾ ਜੀ,
ਲੈ ਭਾਈ, ਪਸਮਾ ਕਰਕੇ ਥਣ ਦੇਖੋ। ਓਕੇ।
ਕੱਲਾ ਕੱਲਾ ਜੀ, ਕੋਈ ਫੋੜ ਨਹੀਂ, ਛਾਂ ਕੁਛ ਨਹੀਂ।
ਹੂੰ, ਸਹੀ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।